ਤੁਸੀਂ ਕਹਿਣਾ ਲੱਖ ਰੁਪਈਏ ਦਾ ਮਾਲ ਲਿਆਓ ਇਕੱਠਾ, ਫੇਰ ਤੁਸੀਂ ਪਾਓ ਵੀਡੀਓ। ਐਂ ਲੱਗਦਾ ਜਿਵੇਂ ਅਸੀਂ ਤੇਰੇ ਤੇ ਬੈਠੇ ਹੁੰਦੇ ਆ।
ਲਓ ਜੀ, ਬੀਬੀ ਦੀ ਚੱਲ ਰਹੀ ਹੈ ਐਕਸਰਸਾਈਜ਼, ਨਾਲ ਮੂਹਰੇ ਚਾਹ ਦੀ ਪਈ ਆ ਬਾਟੀ। Ready to go. ਨਾਲ ਨਾਲ ਐਡੀਟਿੰਗ ਚੱਲ ਰਹੀ ਹੈ, ਨਾਲ ਨਾਲ ਐਡੀਟਿੰਗ ਚੱਲ ਰਹੀ ਹੈ। ਬੀਬੀ, ਕਿੰਨੇ ਮਿੰਟ ਬਹਿ ਜਾਂਦੀ ਹੈ ਤੂੰ ਐਂ?
ਜਿੰਨਾ ਚਿਰ ਮਰਜ਼ੀ ਬੈਠੀ ਰਹੇ।
ਬੀਬੀ ਬਹੁਤ ਚਿਰ ਬਹਿ ਜਾਂਦੀ ਐ ਵਜਰ ਆਸਨ 'ਚ। ਵੈਸੇ ਤਾਂ ਬਹੁਤ ਵਧੀਆ ਚੀਜ਼ ਹੈ।
ਕਮਰ ਬਣ ਜਾਵੇ, ਠੀਕ ਹੈ ਨਾ, ਮੈਨੂੰ ਤਾਂ ਕੋਈ ਫਰਕ ਨਹੀਂ।
ਹਾਂ, ਬੀਬੀ ਘੰਟਾ ਘੰਟਾ ਸੁਖਮਨੀ ਸਾਹਿਬ ਦਾ ਪਾਠ ਵੀ ਕਰ ਲੈਂਦੀ ਐ ਬਹਿ ਕੇ। ਸਾਡੇ ਤੋਂ ਇੰਨਾ ਤਾਂ ਨਹੀਂ ਬੈਠਾ ਜਾਂਦਾ, ਪਰ ਬਹਿ ਤਾਂ ਲੈਂਦੇ ਆ।
ਖਾ ਕੇ ਤਿੰਨ ਤਿੰਨ ਰੋਟੀਆਂ ਤੇ ਹੁਣ ਯੋਗਾ ਚੱਲ ਰਿਹਾ।
ਨਾ ਇੰਨੀ ਸਵਾਦ ਰੋਟੀ ਖਵਾਈ ਅੱਜ ਤਾਂ ਮੈਨੂੰ ਪਤਾ ਨਹੀਂ।
ਅੱਜ ਤਾਂ ਮੈਂ ਇੰਨੀ ਸਵਾਦ ਰੋਟੀ ਬਣਾ ਕੇ ਖਵਾਈ ਇਹਨਾਂ ਨੂੰ ਤੇ ਤਿੰਨ ਰੋਟੀਆਂ ਖਾ ਗਈਆਂ ਇਹ, ਦੋ ਦੀ ਥਾਂ ਤੇ ਦਹੀਂ ਨਾਲ ਆਟਾ ਗੁੰਨਿਆ ਤੇ ਫਿਰ ਇਹ ਤਾਂ ਇੰਨੀਆਂ ਰੋਟੀਆਂ ਖਾਧੀਆਂ ਇਹਨਾਂ ਨੇ।
ਹੋਰ ਆਏ ਗਏ ਨੂੰ ਰੋਟੀ ਖਵਾਈ ਫਿਰ ਹੈ, ਆਏ ਗਏ ਨੂੰ ਬਹਾਨੇ ਸਿਰ ਪਾਈ ਖਾ ਲਓ। ਨਾਲੇ ਕਹੋ ਤੈਨੂੰ ਅਸੀਂ ਨਾ, ਮੈਨੂੰ ਕਹਿੰਦੀ ਆ ਤੈਨੂੰ ਅਸੀਂ ਉਹ ਖਵਾਉਣੀ ਹੈ ਬਣਾ ਕੇ, ਚੀਜੀ ਬਣਾ ਕੇ ਖਵਾਉਣੀ ਤੈਨੂੰ। ਤੇ ਚੀਜੀ ਚ ਮੈਨੂੰ ਖਵਾਇਆ ਕੀ? ਕਸਟਰਡ ਕੱਲਾ ਬੋਇਲ ਕਰਕੇ ਰੱਖਤਾ ਤੇ ਮੈਨੂੰ ਆਈ ਨੂੰ ਕਹਿੰਦੀ ਆਏਂ ਕਰ, ਨਾਲੇ ਤੂੰ ਸੇਬ ਕੱਟ ਲਾ ਨਾ ਕੇਲੇ ਕੱਟ ਲਾ, ਨਾਲੇ ਤੂੰ ਅੰਬ ਕੱਟ ਲਾ, ਫਿਰ ਤੈਨੂੰ ਮੈਂ ਕਸਟਰਡ ਬਣਾ ਕੇ ਖਵਾਉਣੀ ਹੈ। ਚਲੋ ਜੀ, ਠੀਕ ਹੈ। ਬਾਹਲੇ ਦਿਨਾਂ ਦੇ ਪ੍ਰਾਹੁਣੇ ਨਾਲ ਆਈ ਹੁੰਦੀ ਹੈ ਨਾ।
ਇੱਕ ਦਿਨ ਦਾ ਪ੍ਰਾਹੁਣਾ, ਦੂਜੇ ਦਿਨ ਧਰਾਉਣਾ, ਤੀਜੇ ਦਿਨ ਦੁੱਧ ਮੰਗਾਉਣਾ, ਤੇ ਤੇਰੇ ਤਾਂ ਦਿਨ ਜ਼ਿਆਦੇ ਹੋ ਗਏ।
ਦੋ ਦਿਨ ਧਰਾਉਣਾ। ਹੁਣ ਮੈਨੂੰ ਜਾਣਾ ਚਾਹੀਦਾ, ਹੁਣ ਮੈਨੂੰ ਜਾਣਾ ਚਾਹੀਦਾ, ਬਹੁਤ ਦਿਨ ਹੋ ਗਏ ਵੈਸੇ। ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੁਸੀਂ ਵੀ ਭਾਈ ਐਂ ਕਰਿਓ ਹੁਣ, ਜਿੱਥੇ ਜਿੱਥੇ ਜਾਓਗੇ, ਜਾ ਕੇ ਮੁੜੇ ਹੋਵੋਗੇ ਤੁਸੀਂ ਤਾਂ। ਮੈਂ ਪੱਕਾ ਡੇਰਾ ਲਾਇਆ ਹੋਇਆ। ਚਲੋ ਠੀਕ ਹੈ, ਜਾਵਾਂਗੇ ਹੁਣ ਛੇਤੀ ਜਾਵਾਂਗੇ
ਕੋਲ ਬਾਟੇ ਭਰੇ ਪਏ ਆ ਚਾਹ ਦੇ, ਰੋਟੀਆਂ ਖਾ ਕੇ ਤਿੰਨ ਤਿੰਨ।
ਵਾਪਸ। ਬੀਬੀ ਪੀਂਦੀ ਬਾਟੀ ਨਾਲ, ਬੀਬੀ ਬਾਟੀ ਨਾਲ ਪੀਂਦੀ ਹੈ ਨਾ। ਮਾਸੀ ਵੀ, ਤੁਹਾਡੀ ਮਾਸੀ ਵੀ, ਉਹ ਵੀ ਨੀ ਪੀਂਦੀ ਗਲਾਸ ਨਾਲ। ਨਾ ਭਰਿਆ ਹੁੰਦੀ, ਮੈਨੂੰ ਤਾਂ ਨੀ ਚੰਗੀ ਲੱਗਦੀ ਗਲਾਸ ਕੱਪ ਜਿਹਾ ਮੇਰੇ ਨੀ, ਬਾਟੀ ਦੇ ਦੇ। ਮੈਂ ਤਾਂ ਵੈਸੇ ਬਾਟੀ ਚ ਛੇਤੀ ਠੰਡੀ ਜਿਹੀ ਹੋ ਜਾਂਦੀ ਪੀਂਦੇ ਪੀਂਦੇ, ਪਤਾ ਨਹੀਂ ਕਿਵੇਂ ਪੀ ਲੈਂਦੇ ਨੇ। ਲਓ ਜੀ, ਚੱਲੇ ਆਪਾਂ ਭੈਣ ਦੇ ਨਾਲ ਸ਼ਾਪ ਤੇ। ਇੱਕ ਸ਼ਾਪ ਤੋਂ ਨਿਕਲੇ, ਦੂਜੀ ਚ ਵੜ ਗਏ। ਛੁੱਟੀਆਂ ਸਾਡੀਆਂ। ਠੀਕ ਹੈ ਜੀ, ਆ ਬੰਦ ਕਰ ਲਈ। ਜਾਓ, ਮੈਂ ਨੀ ਜਾਂਦੀ। ਹਾਂ, ਭੈਣ ਦੀ ਕਲੋਨੀ ਹੈ। ਠੀਕ ਹੈ, ਚਲੋ ਜੀ, ਫਿਰ ਮਿਲਦੇ ਆਂ। ਬੀਬੀ ਵੀ ਜਾਊਗੀ ਨਾਲ। ਬੀਬੀ ਨੂੰ ਅਸੀਂ ਜਿੰਨਾ ਮਰਜ਼ੀ ਕਹੀ ਜਾਈਏ ਵੀ ਚੱਲ ਤੂੰ ਰਹਿਣਾ ਤਾਂ ਰਹਿ ਪਾ ਘਰੇ, ਅਸੀਂ ਜਾਵਾਂਗੇ, ਪਰ ਬੀਬੀ ਦਾ ਸਾਡੇ ਬਿਨਾਂ ਫਿਰ ਜੀ ਨਹੀਂ ਲੱਗਦਾ। ਜਾਊਗੀ ਤਾਂ ਨਾਲ ਹੀ, ਕਹਿੰਦੀ ਨਾ ਮੈਂ ਤਾਂ ਨਾਲ ਹੀ ਜਾਊਂ। ਰਹਿਣਾ ਤਾਂ ਰਹਿ ਪਾ ਘਰੇ। ਨਹੀਂ, ਪੱਕੀ ਗੱਲ ਹੈ? ਘਰੇ ਨਹੀਂ ਰਹਿਣਾ। ਘਰੇ ਸੱਚੀ ਭੈਣੇ ਜੀ ਨਹੀਂ ਲੱਗਦਾ ਗਾ।
ਅੱਛਾ।
ਇੱਕ ਇੱਥੋਂ
ਹਾਏ ਗਰਮ।
ਮੈਂ ਤੇ ਬੀਬੀ ਦਾ ਅੱਜ ਪੂਰੇ ਕੰਡਮ ਹੈ।
ਸੱਚੀ ਤੇ ਆਹ।
ਅੱਛਾ।
ਬੀਬੀ ਦਾ ਮੋਢਾ ਦੁਖਦਾ, ਗੋਡਾ ਦੁਖਦਾ ਤੇ ਮੇਰਾ ਲੱਕ ਦੁਖਦਾ।
ਹੋਰ ਭੈਣੋ, ਦੋਨੇ ਦੋਨੇ ਜਣੀਆਂ ਨੇ ਬਹਾਨਾ ਬਣਾ ਰੱਖਿਆ।
ਹੋਰ ਬਹਾਨੇ ਨਾਲ ਹੀ ਤਾਂ ਕੰਮ ਕਰਾਉਂਗੇ, ਅਸੀਂ ਬਿਮਾਰ ਐ।
ਤੂੰ ਤਹਾਂ ਲਾ, ਹੁਣ ਤੂੰ ਚੱਕ ਕੇ ਰੱਖ, ਹੁਣ ਤੂੰ ਇੱਧਰ ਕਰ।
ਅਸੀਂ ਬਿਮਾਰ ਐ, ਤੂੰ ਭਾਰ ਢੋਣ ਵਾਲਾ ਕੰਮ ਕਰਿਆ ਕਰ ਸਾਡਾ।
ਸਾਰੇ ਕੰਮ ਮੈਥੋਂ ਕਰਾਈ ਚੱਲੋ।
ਸੱਚੀ ਆਹ ਸਾਰਾ ਇੱਥੇ ਲੱਗਦਾ ਨਾ, ਇਹ ਹੈ ਤਾਂ ਹੁਣ ਵਾਲੀ ਹੈ।
ਠੀਕ ਹੈ। ਅੱਛਾ।
ਤੇ ਉਹ ਪਾਇਆ ਨਹੀਂ ਅੱਜ ਪਟਾ ਜਾ ਗਲ ਚ?
ਉਹ ਉੱਥੇ।
ਜੀ ਆ ਗਏ ਆਪਾਂ ਸ਼ਾਪ ਤੇ, ਤੇ ਹੁਣ ਇੱਧਰ ਬਾਬਾ ਫਰੀਦ ਜੀ ਹੈ ਤੇ ਪਹਿਲਾਂ ਆਪਾਂ ਬਾਬਾ ਫਰੀਦ ਜੀ ਦੇ ਮੱਥਾ ਟੇਕ ਕੇ ਆਵਾਂਗੇ ਹਨਾ। ਇਹ ਦੂਜੀ ਸ਼ਿਫਟ 'ਚ ਆਏ ਆ, ਹੁਣ ਮੱਥਾ ਹੁਣ ਟੇਕ ਕੇ ਆਵਾਂਗੇ। ਸਵੇਰੇ ਅਸੀਂ ਨਹੀਂ ਸੀ ਟੇਕ ਕੇ ਆਏ ਮੱਥਾ, ਤੇ ਹੁਣ ਪਹਿਲਾਂ ਮੱਥਾ ਟੇਕ ਆਈਏ ਤੇ ਫੇਰ ਕੰਮ ਲੱਗਾਂਗੇ। ਲਓ ਜੀ, ਉਹ ਸਾਹਮਣੇ ਰੇ ਬਾਬਾ ਫਰੀਦ ਜੀ ਦਾ ਗੁਰਦੁਆਰਾ ਸਾਹਿਬ, ਬਿਲਕੁਲ ਹੀ ਨੇੜੇ ਹੈ ਦੁਕਾਨ ਤੇ ਨਾਲ ਹੀ। ਇੱਧਰਲੇ ਪਾਸੇ ਦੁਕਾਨ ਤੇ ਇੱਧਰਲੇ ਪਾਸੇ ਬਾਬਾ ਫਰੀਦ ਜੀ ਦੀ ਗਲੀ ਆ ਗਈ ਇਹ। ਤੁਹਾਨੂੰ ਇਹ ਦਿਖਾਉਣੀ ਹੈ। ਵੈਸੇ ਅੱਜ ਕੱਲ੍ਹ ਗੁਰਦੁਆਰਾ ਸਾਹਿਬ 'ਚ ਵੀਡੀਓ ਬਣਾਉਣ ਤੋਂ ਰੋਕ ਦਿੰਦੇ ਆ। ਚਲੋ ਮੈਂ ਤੁਹਾਨੂੰ ਦੂਰੋਂ ਦਿਖਾ ਦਿੰਦੀ, ਜਿੰਨਾ ਕੁ ਦਿਖਾ ਪਾਈ। ਬਾਬਾ ਫਰੀਦ ਦੇ ਗੁਰਦੁਆਰੇ ਦੀ ਇੱਕ ਮੌਜ ਹੈ ਵੀ ਇਹ ਪ੍ਰਸ਼ਾਦ ਬਹੁਤ ਦਿੰਦੇ ਆ, ਪੂਰਾ ਢਿੱਡ ਭਰ ਜਾਂਦਾ, ਪੂਰਾ ਖੁੱਲ੍ਹਾ ਕੜਾਹ ਪ੍ਰਸ਼ਾਦ ਦਿੰਦੇ ਆ। ਲਓ ਜੀ, ਆਪਾਂ ਪਹੁੰਚ ਗਏ ਬਾਬਾ ਫਰੀਦ ਜੀ ਦੇ ਦਰਬਾਰ ਸਾਹਿਬ, ਗੋਦੜੀ ਹਾਲ, ਗੁਰਦੁਆਰਾ ਗੋਦੜੀ ਸਾਹਿਬ ਫਰੀਦਕੋਟ। ਪਹਿਲਾਂ ਇੱਧਰ ਜਾਵਾਂਗੇ ਆਪਾਂ ਤੇ ਇੱਥੇ ਚਰਨਾਵਲੀ ਹੈ। ਠੀਕ ਹੈ ਜੀ, ਲਓ
ਉਹ ਸਾਰੀ ਪਾਣੀ ਧੋ ਲੈਣੀ।
ਇੱਥੇ ਧੋ ਲੈਂਦੇ ਆ।
ਬਸ ਠੀਕ ਹੈ।
ਹਾਂ, ਵਾਹਿਗੁਰੂ।
ਇਹ ਕੱਪੜੇ ਦੇ ਬਸ ਇਹ ਕੱਪੜਾ
ਲੋ ਜੀ ਭੈਣ ਭਰਾਓ, ਹੋ ਗਿਆ ਸਾਡਾ ਛੁੱਟੀਆਂ ਦਾ ਸਫ਼ਰ ਪੂਰਾ ਤੇ ਜਾਣ ਲੱਗੇ ਆਪਣੇ ਆਪਣੇ ਘਰਾਂ ਨੂੰ ਵਾਪਸ।
ਫਾਈਨਲੀ, ਫਾਈਨਲੀ ਸਫਰ ਪੂਰਾ।
ਫਾਈਨਲੀ ਮੈਂ, ਹਾਂ, ਹੁਣ ਮੈਂ ਫਾਈਨਲੀ ਜਾ ਰਹੀ ਹਾਂ, ਹੁਣ ਮੈਂ ਜਾ ਰਹੀ ਹਾਂ ਆਪਦੇ।
ਹੁਣ ਨਹੀਂ ਛੇਤੀ ਆਉਂਦੀ।
ਹਾਂ, ਛੇਤੀ ਨਹੀਂ ਆਉਂਦੀ।
ਚਲੋ।
ਤੇ ਚੱਲ ਵੀ, ਸੰਦੀਪ ਕੌਰ ਨੇ ਬਹੁਤ ਸੇਵਾ ਕੀਤੀ, ਬਹੁਤ ਮਜ਼ੇ ਲਏ ਸੰਦੀਪ ਕੌਰ ਦੇ ਸਿਰ ਤੇ ਅਸੀਂ 10 ਦਿਨ। ਹੁਣ ਜ਼ਿਆਦਾ ਹੋ ਗਏ ਹਨਾ, 10 ਤੋਂ ਤਾਂ ਜ਼ਿਆਦਾ ਹੋ ਗਏ।
ਹਾਂ, ਨਹੀਂ,
10 ਮੈਂ ਆਈ ਸੀਗੀ, ਕਿੰਨੀ ਤਰੀਕ ਨੂੰ ਆਈ ਸੀ ਮੈਂ? 7 ਨੂੰ ਤਾਂ ਵਾਪਸ ਗਈ ਸੀਗੀ, 16-17 ਤਰੀਕ ਨੂੰ ਆਈ ਸੀ ਤੇ ਅੱਜ ਹੋ ਗਈ 27 ਹੋ ਗਈ। ਹਾਂ, ਉਹੀ ਬਸ ਫਿਰ 10-12 ਦਿਨ ਹੋ ਗਏ ਮੈਨੂੰ ਭੈਣੋ ਘਰ ਛੱਡੇ ਨੂੰ, ਤੇ ਹੁਣ ਮੈਂ ਚੱਲੀ ਹਾਂ ਵਾਪਸ ਤੇ ਫਿਰ ਮਿਲਾਂਗੇ ਤੁਹਾਨੂੰ ਉੱਥੇ ਜਾ ਕੇ। ਹਾਲੇ ਤਾਂ ਕੱਲ੍ਹ ਨੂੰ ਜਾਣਾ ਵਾਪਸ, ਅੱਜ ਤਾਂ ਹਜੇ ਫਰੀਦਕੋਟ ਤੋਂ ਜਾ ਰਹੇ ਹਾਂ ਵਾਪਸ ਤੇ ਕੱਲ੍ਹ ਨੂੰ ਜਾਵਾਂਗੇ ਗਾਂਹ ਬਠਿੰਡੇ ਤੋਂ ਅੱਗੇ, ਫਿਰ ਘਰੇ ਪਹੁੰਚਾਂਗੇ। ਚਲੀਏ। ਲਓ ਜੀ, ਪਹੁੰਚ ਗਏ ਆਪਾਂ ਆਪਦੇ ਘਰ। ਮਾਮਾ ਤਾਂ ਮੇਰੇ ਨਾਲ ਹੀ ਆਈ ਹੈ ਸ਼ਾਪ ਤੋਂ। ਬਸ ਐਂਟਰ ਕਰਨ ਲੱਗੇ ਆਪਾਂ। ਚਲੋ ਜੀ,
ਠੀਕ ਆ, ਪਹੁੰਚਿਆ
ਫਾਈਨਲੀ ਲੌਟ ਕੇ ਬੁੱਧੂ ਘਰ ਕੋ ਆਏ।
ਘਰ ਕੋ ਆਏ। ਬਾਗੋਂ ਬਹਿ ਕੇ ਗਏ ਤੇ ਕਿਸੇ ਨੇ ਨਾ ਰੱਖੇ।
ਹੋਰ ਸਮਾਨ ਕੱਢਣਾ ਸੀ, ਚਲ ਬਾਅਦ ਚ ਕੱਢਦੀ ਆਂ, ਬਾਅਦ ਚ ਕੱਢ ਲੈਂਦੇ।
ਚਲ ਮਿਲੇ ਆਏ, ਵਧੀਆ, ਕੋਈ ਨਾ ਬਸ। ਉਹ ਆਪਾਂ ਕੱਢ ਲਓ, ਚਲੋ ਕਿਹੜਾ ਉਹਨੇ ਆਉਣਾ
ਮੈਂ ਕੱਢਦੀ ਆਂ, ਆਹ ਪਰਸ ਪੁਰਸ ਰੱਖਿਆ ਵਾ ਅੰਦਰ।
ਨਾ, ਨਾਲੇ ਉਹਨੇ ਕਿਹੜਾ ਮੈਨੂੰ ਐ ਸੀ ਭਾਂਡੇ ਵਾਲੀ ਉਸਨੇ ਕਿਹੜਾ ਆਉਣਾ।
ਹਾਂ।